ਹਾਂ ਸਰ, ਟ੍ਰੈਫਿਕ ਖੋਲ ਦਿੱਤਾ ਗਿਆ ਹੈ, ਕਿਸ ਬਿਹਾਫ ਤੇ ਖੋਲ੍ਹਿਆ ਗਿਆ ਜੀ?
ਇਹ NHA ਵੱਲੋਂ ਰਿਪੋਰਟ ਆ ਗਈ ਵੀ ਇਹ ਜਿਹੜਾ ਪੁਲ ਆ ਠੀਕ ਠਾਕ ਆ, ਠੀਕ ਆ ਜੀ, ਇਹ ਦਰੁਸਤ ਹਾਲਤ ਵਿੱਚ ਆ ਵੀ ਗੱਡੀਆਂ ਲੰਘ ਸਕਦੀਆਂ ਨੇ, ਇਸ ਕਰਕੇ ਆਮ ਆਵਾਜਾਈ ਲੋਕਾਂ ਨੂੰ ਖੋਲ੍ਹ ਦਿੱਤਾ ਗਿਆ ਵਾ। ਇਹਦੇ ਨਾਲ ਕਾਫੀ ਸਮੱਸਿਆ ਆ ਰਹੀ ਸੀ ਸ਼ਹਿਰ ਵਾਸੀਆਂ ਨੂੰ, ਖਾਸ ਕਰਕੇ ਵੱਡੀ ਗੱਡੀਆਂ ਨੂੰ। ਹੁਣ ਲੋਕਾਂ ਨੂੰ ਟਰੈਫਿਕ ਥੋੜ੍ਹੀ ਰਾਹਤ ਮਿਲੂਗੀ।
ਸਰ, ਕਿਸ ਤਰ੍ਹਾਂ ਦੀ ਰਿਪੋਰਟ ਮੰਗੀ ਗਈ ਸੀ NHA ਤੋਂ ਘਟਨਾ ਤੋਂ ਬਾਅਦ ਜੀ?
ਇਹ ਰਿਪੋਰਟ ਮੰਗੀ ਗਈ ਸੀ ਵੀ ਕੀ ਪੁਲ ਠੀਕ ਠਾਕ ਆ, ਕਿਉਂਕਿ ਪੁਲ ਦੇ ਉੱਪਰੋਂ ਵੀ ਚੱਲਦਾ ਤੇ ਪੁਲ ਦੇ ਥੱਲੋਂ ਵੀ ਬੱਸ ਸਟੈਂਡ ਦੇ ਨੇੜੇ ਲੋਕਾਂ ਦਾ ਆਮ ਆਵਾਜਾਈ ਦਾ ਲਾਂਘਾ ਵਾ। ਇਸ ਕਰਕੇ ਲੋਕਾਂ ਦੀ ਜਾਨ ਮਾਲ ਨੂੰ ਦੇਖਦੇ ਹੋਏ ਇਹ ਜ਼ਰੂਰੀ ਸੀ ਵੀ ਰਿਪੋਰਟ ਲੈਣੀ।
ਸਰ, ਉਹਨਾਂ ਨੇ ਆਪਣੀ ਰਿਪੋਰਟ 'ਚ ਕੀ ਕਿਹਾ ਵੀ ਕੋਈ ਖਤਰਾ ਤਾਂ ਨਹੀਂ ਹੈ?
ਨਾ, ਉਹਨਾਂ ਨੇ ਰਿਪੋਰਟ ਦਿੱਤੀ ਵੀ ਠੀਕ ਆ, ਆਵਾਜਾਈ ਲਈ ਖੋਲ੍ਹ ਦਿੱਤਾ ਜਾਵੇ, ਇਸ ਕਰਕੇ ਖੋਲ੍ਹ ਦਿੱਤਾ ਗਿਆ ਵਾ।
ਸਰ, ਕੋਈ ਜਿਹੜੀ ਘਟਨਾ ਨਾਲ ਕੋਈ ਤਰੇੜ ਵਗੈਰਾ ਤਾਂ ਨਹੀਂ ਪੁਲ ਨੂੰ ਜਾਂ ਕੋਈ ਆਈ ਹੋਈ ਜੀ?
ਨਹੀਂ ਜੀ ਨਹੀਂ, ਉਹਨੇ ਡਿਟੇਲ ਰਿਪੋਰਟ ਬਾਅਦ ਦੇ ਵਿੱਚ ਆ ਜਾਊਗੀ। ਫਿਲਹਾਲ ਉਹਨਾਂ ਦਾ ਮੈਸੇਜ ਮਿਲ ਗਿਆ ਸਾਨੂੰ, ਲਿਖਤੀ ਰਿਪੋਰਟ ਆ ਚੁੱਕੀ ਆ ਵੀ ਠੀਕ ਠਾਕ ਆ ਜੀ।
ਸਰ, ਹੁਣ ਜਿਹੜੀ ਟ੍ਰੈਫਿਕ ਸੀਗੀ ਕਿਸ ਤੋਂ ਜਿਹੜੀ ਆ, ਕਿਹੜੇ ਹਾਈਵੇ ਤੋਂ, ਕਿਹੜੀ ਦਿਸ਼ਾ ਤੋਂ ਕਿਹੜੀ ਦਿਸ਼ਾ ਵੱਲ ਜਾ ਰਹੀ ਸੀ, ਉਹ ਕਿੱਥੋਂ ਖੋਲ੍ਹੀ ਗਈ ਹੈ ਜੀ?
ਜਿਹੜੀ ਆਪਣੀ ਟ੍ਰੈਫਿਕ ਲੁਧਿਆਣੇ ਤੋਂ ਆਉਂਦੀ ਆ, ਇਹ ਆਪਾਂ ਬੀਕਾਨੇਰ ਪੁਲ ਤੋਂ ਥੱਲੇ ਉਤਾਰ ਦਿੰਦੇ ਸੀ, ਉੱਪਰ ਦੀ ਜਾਣ ਨਹੀਂ ਦਿੰਦੇ ਸੀ ਵੀ ਹੈਵੀ ਟ੍ਰੈਫਿਕ ਨੂੰ। ਹੁਣ ਜਿਹੜੀ ਟ੍ਰੈਫਿਕ ਆ ਰਹੀ ਆ ਨਿਰਵਿਘਨ ਅੰਬਾਲਾ ਸਾਈਡ, ਸਰਹੰਦ ਖੰਨੇ ਸਾਈਡ ਨੂੰ ਉੱਪਰ ਦੀ ਜਾ ਸਕਦੀ ਆ।
ਹਾਂ ਸਰ, ਟ੍ਰੈਫਿਕ ਖੋਲ ਦਿੱਤਾ ਗਿਆ ਹੈ, ਕਿਸ ਬਿਹਾਫ ਤੇ ਖੋਲ੍ਹਿਆ ਗਿਆ ਜੀ?
ਇਹ NHA ਵੱਲੋਂ ਰਿਪੋਰਟ ਆ ਗਈ ਵੀ ਇਹ ਜਿਹੜਾ ਪੁਲ ਆ ਠੀਕ ਠਾਕ ਆ, ਠੀਕ ਆ ਜੀ, ਇਹ ਦਰੁਸਤ ਹਾਲਤ ਵਿੱਚ ਆ ਵੀ ਗੱਡੀਆਂ ਲੰਘ ਸਕਦੀਆਂ ਨੇ, ਇਸ ਕਰਕੇ ਆਮ ਆਵਾਜਾਈ ਲੋਕਾਂ ਨੂੰ ਖੋਲ੍ਹ ਦਿੱਤਾ ਗਿਆ ਵਾ। ਇਹਦੇ ਨਾਲ ਕਾਫੀ ਸਮੱਸਿਆ ਆ ਰਹੀ ਸੀ ਸ਼ਹਿਰ ਵਾਸੀਆਂ ਨੂੰ, ਖਾਸ ਕਰਕੇ ਵੱਡੀ ਗੱਡੀਆਂ ਨੂੰ। ਹੁਣ ਲੋਕਾਂ ਨੂੰ ਟ੍ਰੈਫਿਕ ਥੋੜ੍ਹੀ ਰਾਹਤ ਮਿਲੂਗੀ।
ਸਰ, ਕਿਸ ਤਰ੍ਹਾਂ ਦੀ ਰਿਪੋਰਟ ਮੰਗੀ ਗਈ ਸੀ NHA ਤੋਂ ਘਟਨਾ ਤੋਂ ਬਾਅਦ ਜੀ?
ਇਹ ਰਿਪੋਰਟ ਮੰਗੀ ਗਈ ਸੀ ਵੀ ਕੀ ਪੁਲ ਠੀਕ ਠਾਕ ਆ, ਕਿਉਂਕਿ ਪੁਲ ਦੇ ਉੱਪਰੋਂ ਵੀ ਚੱਲਦਾ ਤੇ ਪੁਲ ਦੇ ਥੱਲੋਂ ਵੀ ਬੱਸ ਸਟੈਂਡ ਦੇ ਨੇੜੇ ਲੋਕਾਂ ਦਾ ਆਮ ਆਵਾਜਾਈ ਦਾ ਲਾਂਘਾ ਵਾ।
ਇਸ ਕਰਕੇ ਲੋਕਾਂ ਦੀ ਜਾਨ ਮਾਲ ਨੂੰ ਦੇਖਦੇ ਹੋਏ ਇਹ ਜ਼ਰੂਰੀ ਸੀ ਵੀ ਰਿਪੋਰਟ ਲੈਣੀ।
ਸਰ, ਉਹਨਾਂ ਨੇ ਆਪਣੀ ਰਿਪੋਰਟ 'ਚ ਕੀ ਕਿਹਾ ਵੀ ਕੋਈ ਖਤਰਾ ਤਾਂ ਨਹੀਂ ਹੈ?
ਨਾ, ਉਹਨਾਂ ਨੇ ਰਿਪੋਰਟ ਦਿੱਤੀ ਵੀ ਠੀਕ ਆ, ਆਵਾਜਾਈ ਲਈ ਖੋਲ੍ਹ ਦਿੱਤਾ ਜਾਵੇ, ਇਸ ਕਰਕੇ ਖੋਲ੍ਹ ਦਿੱਤਾ ਗਿਆ ਵਾ।
ਸਰ, ਕੋਈ ਜਿਹੜੀ ਘਟਨਾ ਨਾਲ ਕੋਈ ਤਰੇੜ ਵਗੈਰਾ ਤਾਂ ਨਹੀਂ ਪੁਲ ਨੂੰ ਜਾਂ ਕੋਈ ਆਈ ਹੋਈ ਜੀ?
ਨਹੀਂ ਜੀ ਨਹੀਂ, ਉਹਨੇ ਡਿਟੇਲ ਰਿਪੋਰਟ ਬਾਅਦ ਦੇ ਵਿੱਚ ਆ ਜਾਊਗੀ। ਫਿਲਹਾਲ ਉਹਨਾਂ ਦਾ ਮੈਸੇਜ ਮਿਲ ਗਿਆ ਸਾਨੂੰ, ਲਿਖਤੀ ਰਿਪੋਰਟ ਆ ਚੁੱਕੀ ਆ ਵੀ ਠੀਕ ਠਾਕ ਆ ਜੀ।
ਸਰ, ਹੁਣ ਜਿਹੜੀ ਟ੍ਰੈਫਿਕ ਸੀਗੀ ਕਿਸ ਤੋਂ ਜਿਹੜੀ ਆ ਕਿਹੜੇ ਹਾਈਵੇ ਤੋਂ ਕਿਹੜੀ ਦਿਸ਼ਾ ਤੋਂ ਕਿਹੜੀ ਦਿਸ਼ਾ ਵੱਲ ਜਾ ਰਹੀ ਸੀ, ਉਹ ਕਿੱਥੋਂ ਖੋਲੀ ਗਈ ਹੈ ਜੀ?
ਜਿਹੜੀ ਆਪਣੀ ਟ੍ਰੈਫਿਕ ਲੁਧਿਆਣੇ ਤੋਂ ਆਉਂਦੀ ਆ, ਇਹ ਆਪਾਂ ਬੀਕਾਨੇਰ ਪੁਲ ਤੋਂ ਥੱਲੇ ਉਤਾਰ ਦਿੰਦੇ ਸੀ, ਉੱਪਰ ਦੀ ਜਾਣ ਨਹੀਂ ਦਿੰਦੇ ਸੀ ਵੀ ਹੈਵੀ ਟ੍ਰੈਫਿਕ ਨੂੰ। ਹੁਣ ਜਿਹੜੀ ਟ੍ਰੈਫਿਕ ਆ ਰਹੀ ਹੈ ਨਿਰਵਿਘਨ ਅੰਬਾਲਾ ਸਾਈਡ, ਸਰਹੰਦ ਖੰਨੇ ਸਾਈਡ ਨੂੰ ਉੱਪਰ ਦੀ ਜਾ ਸਕਦੀ ਆ।